ਅੰਮ੍ਰਿਤਸਰ ਦੇ ਜੰਡਿਆਲਾ ਦੇ ਖਿਲਚੀਆਂ ਦੇ ਪਿੰਡਰ ਪਿੰਡ 'ਚ ਨਾਜਾਇਜ਼ ਤੌਰ ਤੇ ਪਟਾਕੇ ਦੀ ਫੈਕਟਰੀ 'ਚ ਛਾਪੇਮਾਰੀ ਕਰ ਉੱਥੇ ਬਣ ਰਹੀ ਆਤਿਸ਼ਬਾਜ਼ੀ ਬਰਾਮਦ ਕੀਤੀ ਗਈ ਹੈ ਅਤੇ ਇਸ ਤੋਂ ਇਲਾਵਾ ਇਸ ਫੈਕਟਰੀ 'ਚ ਚਾਈਨਾ ਡੋਰ ਵੀ ਪੁਲਿਸ ਨੇ ਵੱਡੀ ਮਾਤਰਾ ਵਿੱਚ ਬਰਾਮਦ ਕੀਤੀ ਹੈ। ਪੁਲਿਸ ਦੇ ਮੁਤਾਬਿਕ ਆਰੋਪੀ ਨੌਜਵਾਨ ਮੌਕੇ ਤੇ ਫਰਾਰ ਹੋਇਆ ਹੈ ਅਤੇ ਪੁਲਿਸ ਦੇ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ।
ਸਰ, ਜਿਹੜਾ ਅਹ, ਪਟਾਕੇ, ਨਜਾਇਜ਼ ਪਟਾਕੇ ਫੜੇ ਗਏ ਨੇ, ਕੀ ਕਹਿਣਾ ਚਾਹੋਗੇ, ਕਿੱਥੋਂ ਫੜੇ ਗਏ ਨੇ?
ਇਹ ਪਿੰਡ ਭਿੰਡਰ ਤੋਂ।
ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਉਹ ਪਟਾਕੇ ਫੜੇ ਗਏ ਨੇ?
ਕਾਫੀ ਮਾਤਰਾ ਦੇ ਵਿੱਚ ਆ। ਉਹ ਜਿੰਨਾ ਸਮਾਨ ਸਾਡੇ ਕੋਲ ਮਿਲਿਆ ਵਾ, ਕੋਈ ਤੇਰਾਂ ਕੁ ਬੈਗ ਬਣੇ ਹੁੰਦੇ, ਜਿਹੜੇ ਕੋਈ ਡੱਬਿਆਂ ਦੇ ਵਿੱਚ ਉਹ ਪੈਕ ਕਰਕੇ ਸੀਲ ਕੀਤੇ ਆ।
ਕਿੰਨੇ ਕੁ ਅਮਾਉਂਟ ਦੇ ਪਟਾਕੇ ਹੈਗੇ ਜੀ?
ਕੋਈ ਡੇਢ ਲੱਖ ਦੇ ਕਰੀਬ ਹੈ।
ਤੇ ਇਹ ਕਿੱਥੇ ਬਣ ਰਿਹਾ ਸੀ? ਅਹ, ਘਰ ਦੇ ਵਿੱਚ ਬਣਦੇ ਸੀ ਜਾਂ ਫੈਕਟਰੀ ਖੋਲ ਰੱਖੀ?
ਕੋਈ ਫੈਕਟਰੀ ਨਹੀਂ ਬਾਰੇ ਬਾਰੇ ਪਤਾ ਨਹੀਂ ਲੱਗਾ ਅਜੇ, ਪਰ ਇੰਨਾ ਪਤਾ ਜ਼ਰੂਰ ਲੱਗਾ ਕਿ ਇਹ ਆਪਣਾ ਜਿਹੜੀਆਂ ਦੁਕਾਨਾਂ ਕਿਰਾਏ ਦੇ ਵਿੱਚ ਲਈਆਂ ਪਿੰਡ ਦੇ ਵਿੱਚ ਇਹਨੇ, ਉੱਥੇ ਹੀ ਇਹ ਆਪਣੀ ਜ- ਜਿਹੜਾ ਕੰਮ ਸੀ ਸਾਥੀਆਂ ਨਾਲ ਤੇ ਪਰਿਵਾਰ ਦੇ ਨਾਲ ਕਰਦਾ ਸੀ।
ਤੇ ਕਿਤਨਾ ਪਤਾ ਲੱਗਿਆ ਵੀ ਅਮ, ਇਹ ਨਜਾਇਜ਼ ਪਟਾਕੇ ਇੱਥੇ ਬਣ ਰਿਹਾ?
ਹਾਂ, ਇਹ ਸਾਨੂੰ ਆਪਣੇ ਐਸਐਚਓ ਸਾਹਿਬ ਦੇ ਮੁਖਬਰ ਖਾਸ ਨੇ ਦਿੱਤੀ ਇਤਲਾਹ ਇਹਨਾਂ ਨੂੰ। ਉਹਦੇ ਮੁਤਾਬਕ ਹੀ ਨਾਕੇ ਤੇ ਖਲੋਤੇ ਸੀ ਭਿੰਡਰੀ ਤੇ ਉੱਥੋਂ ਅੱਗੇ ਗਏ।
ਕਿਹੜੀ ਕਿਹੜੀ ਚੀਜ਼ ਬਰਾਮਦ ਕੀਤੀ ਗਈ ਹੈ?
ਬਰਾਮਦ ਦੇ ਵਿੱਚ ਹਲਾਈਆਂ ਵਾ, ਕੁਛ ਰਾਕਟ ਆ ਤੇ ਛੋਟੇ ਛੋਟੇ ਪਟਾਕੇ ਆ ਕੰਧਾਂ ਨੂੰ ਮਾਰਨ ਵਾਲੇ ਤੇ ਕਾਫੀ ਚੀਜ਼ਾਂ ਵਾ ਮਤਲਬ ਅਹ, ਇਹਦੇ ਵਿੱਚ। ਫੁੱਲ ਝੜੀਆਂ।
ਤਾਂ ਅਹ, ਪਟਾਕਿਆਂ ਦੇ ਨਾਲ ਨਾਲ ਕੋਈ ਹੋਰ ਵੀ ਨਜਾਇਜ਼ ਕੰਮ ਕਰਦੇ ਸੀ ਜਾਂ ਇਕੱਲੇ ਪਟਾਕੇ ਬਣਾਉਂਦੇ ਸੀ?
ਨਾ, ਉਹ ਚਾਈਨੀ ਡੋਰ ਗੱਟੂ ਜਿਹੜੇ ਹੈਗੇ ਆ ਉਹ ਉਹ ਵੀ ਕਾਫੀ ਮਿਲੇ ਆ। ਤਿੰਨ ਸੌ ਵੀਹ ਜਿਹੜੇ ਹੈਗੇ ਆ ਉਹ ਮਿਲੇ ਆ ਵੱਡੇ ਗੱਟੂ ਤੇ ਨੌ ਸੌ ਪੰਜਾਹ ਜਿਹੜੇ ਛੋਟੇ।
ਤੇ ਖੁੱਲਾ ਸਮਾਨ ਵੀ ਮਿਲਿਆ, ਪਟਾਸ ਵਗੈਰਾ ਕੁਝ ਬਰਾਮਦ ਕੀਤੀ ਗਈ ਹੈ?
ਹਾਂਜੀ।
ਕਿੰਨੇ ਕੁ ਵੱਡੀ ਮਾਤਰਾ 'ਚ ਪਟਾਸ ਬਰਾਮਦ ਕੀਤੀ ਗਈ?
ਪਟਾਸ ਵੀ ਕਰੀਬ ਛੱਬੀ ਕਿਲੋ ਦੇ ਲਾਗੇ ਹੈਗੀ ਹੈ।
ਤੇ ਇਹ ਪਟਾਸ ਕਿੱਥੋਂ ਆਉਂਦੀ ਸੀ ਉਹਨਾਂ ਨੂੰ ਕੁਝ ਪਤਾ ਲੱਗਿਆ?
ਉਹ ਜਿਹੜਾ ਇਹ ਬੰਦੇ ਦੀ ਗ੍ਰਿਫਤਾਰੀ ਨਹੀਂ ਹੋਈ। ਜਦੋਂ ਦੀ ਗ੍ਰਿਫਤਾਰੀ ਹੋਈ ਫਿਰ ਪਤਾ ਲੱਗੂਗਾ, ਉਹ ਤੋਂ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਸਾਥੀ ਕਿਹੜੇ ਆ, ਮਤਲਬ ਕਿੱਥੋਂ ਸਮਾਨ ਲਿਆਉਂਦਾ, ਅੱਗੇ ਕਿੱਥੇ ਦਿੰਦਾ, ਜੋ ਵੀ ਹੈਗਾ। ਉਹਦੀ ਗ੍ਰਿਫਤਾਰੀ ਤੋਂ ਅੱਗੇ ਪਤਾ ਚੱਲਣਾ ਸਾਰਾ।